ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਉਡੀਕ ਸੀ ਸਾਰੇ ਪੰਜਾਬ ਵਾਸੀਆਂ ਨੂੰ, ਖਾਸ ਕਰ ਬਠਿੰਡਾ ਦੇ ਲੋਕ ਸਭਾ ਦੇ, ਆਪਾਂ ਕਹਿ ਦਈਏ ਸਾਰੇ ਜੋ ਉਡੀਕ ਕਰ ਰਹੇ, ਬਾਕੀ ਪਾਰਟੀਆਂ ਦੇ ਵੀ, ਸਾਡੀ ਪਾਰਟੀ ਦੇ ਤਾਂ ਨੁਮਾਇੰਦਿਆਂ ਨੂੰ ਹੈਗੀ ਸੀਗੀ, ਵਰਕਰਾਂ ਨੂੰ, ਬਾਕੀ ਪਾਰਟੀਆਂ ਦੇ ਵਰਕਰਾਂ ਨੂੰ ਇਦੂੰ ਵੱਧ ਚੱਸ ਸੀ। ਸਭ ਤੋਂ ਪਹਿਲਾਂ ਤਾਂ ਸਮੂਹ ਪਾਰਟੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਬੀਬਾ ਜੀ ਦੀ ਟਿਕਟ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀਤੀ ਹੈ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪਾਰਟੀ ਪ੍ਰਧਾਨ ਦਾ ਤੇ ਧੰਨਵਾਦ ਵੀ ਕਰਦਾ ਨਾਲ ਜੋ ਬੀਬਾ ਜੀ ਨੂੰ ਚੌਥੀ ਵਾਰ ਇੱਥੋਂ ਲਗਾਤਾਰ ਉਮੀਦਵਾਰ ਐਲਾਨਿਆ।
ਕਿਵੇਂ ਦੇਖਦੇ ਹੋ ਮੁਕਾਬਲਾ ਫਿਰ ਹੁਣ?
ਮੁਕਾਬਲਾ ਤਾਂ ਜੀ ਜੇ ਕੋਈ ਬਰਾਬਰ ਹੋਵੇ ਫੇਰ ਹੁੰਦਾ ਹੈ। ਸਾਰੇ ਕੈਂਡੀਡੇਟ ਤਾਂ ਦੇਖੋ ਅਕਾਲੀ ਦਲ ਚੋਂ ਕੱਢ ਕੇ ਲੈ ਕੇ ਗਏ, ਇਹਨਾਂ ਕੋਲ ਆਪਦੀਆਂ ਪਾਰਟੀਆਂ ਕੋਲ ਤਾਂ ਕੈਂਡੀਡੇਟ ਹੀ ਕੋਈ ਹੈ ਨਹੀਂ। ਕਾਂਗਰਸ ਜੀਤ ਮਹਿੰਦਰ ਸਿੱਧੂ ਕਿੱਥੋਂ ਗਏ ਨੇ? ਅਕਾਲੀ ਦਲ ਚੋਂ। ਖੁੱਡੀਆਂ ਸਾਹਿਬ ਪੁਰਾਣੇ ਵੀ ਉੱਥੋਂ ਗਏ ਹੋਏ ਨੇ, ਅੱਜ ਮੌਜੂਦਾ ਮੰਤਰੀ ਨੇ, ਠੀਕ ਹੈ। ਉਦੋਂ ਬਾਅਦ ਆਪਾਂ ਗੱਲ ਕਰ ਲਈਏ ਦੂਜੀ ਪਾਰਟੀ ਦੇ ਇੱਕ ਆਪਣੇ ਕੈਂਡੀਡੇਟ ਦੇ ਤੇ ਜਿਹੜੇ ਬੀਜੇਪੀ ਨੇ, ਪਰਮਪਾਲ ਕੌਰ ਜੀ ਕਿੱਥੋਂ ਗਏ ਨੇ? ਅਕਾਲੀ ਦਲ ਚੋਂ। ਇਹਨਾਂ ਕੋਲ ਕੈਂਡੀਡੇਟ ਹੀ ਨਹੀਂ ਜੀ ਇਲੈਕਸ਼ਨ ਜਿੱਤਣ ਦੀ, ਤਾਂ ਇਹ ਭੁੱਲ ਹੀ ਜਾਣ ਵੀ ਗੱਲ ਵੀ ਕੀ ਕਰਨਗੇ। ਬੀਬਾ ਜੀ ਹਲਕੇ 'ਚ 9 ਦੇ 9 ਹਲਕਿਆਂ 'ਚ 5 ਸਾਲ ਜਿਹੜੇ ਨਿਕਲ ਕੇ ਗਏ ਨੇ ਤੇ ਮਗਰਲੇ 15 ਸਾਲ ਤੋਂ ਲਗਾਤਾਰ ਵਿਚਰ ਰਹੇ ਨੇ, ਕਿਸੇ ਕਿਸਮ ਦੀ ਕੋਈ ਸ਼ੰਕਾ ਹੀ ਨਹੀਂ ਹੈਗੀ ਜਿੱਤ ਦੀ। ਮੈਂ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ ਹੈ ਵਰਕਰਾਂ ਦੇ ਸਿਰ ਤੇ ਤੇ ਜੇ ਵੋਟਰਾਂ ਦੇ ਸਿਰ ਤੇ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਤੇ ਬਠਿੰਡਾ ਸੀਟ ਤੋਂ ਬੀਬਾ ਜੀ ਜਿੱਤ ਹਾਸਲ ਕਰਨਗੇ।
ਕਿਵੇਂ ਦੇਖਦੇ ਹੋ, ਇੱਕ ਪਾਸੇ ਜੀਤ ਮਹਿੰਦਰ ਸਿੱਧੂ ਕਹਿੰਦੇ ਆ ਵੀ ਅਸੀਂ ਤਾਂ ਪੱਕੇ ਆ ਤੇ ਦੂਸਰੇ ਪਾਸੇ ਬੀਜੇਪੀ ਕਹਿੰਦੀ ਵੀ 13 ਸੀਟਾਂ ਸਾਡੀਆਂ ਨੇ।
13 ਸੀਟਾਂ ਜੀ ਬੀਜੇਪੀ ਕਹੀ ਜਾਂਦੀ ਹੈ, ਕਾਂਗਰਸ ਕਹੀ ਜਾਂਦੀ ਹੈ, ਝਾੜੂ 13-0 ਕਹੀ ਜਾਂਦਾ ਹੈ। ਜੀਤ ਮਹਿੰਦਰ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਹੈ, ਪਹਿਲਾਂ ਮਾਨਸਾ ਦੇ ਐਮਸੀ ਸਾਹਿਬਾਨ ਹੀ ਦੇਖ ਲੈਣ ਕਾਂਗਰਸ ਦੇ, ਜਿਨ੍ਹਾਂ ਨੇ ਘੁਸਪੈਠ ਕਰ ਰੱਖੀ ਹੈ ਕਾਂਗਰਸ ਦੇ ਵਿੱਚ। ਪਿਛਲੇ 3 ਦਿਨਾਂ ਤੋਂ ਲਗਾਤਾਰ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਅਸੀਂ ਬਾਗੀ ਹਾਂ। ਜੀਤ ਮਹਿੰਦਰ ਸਾਹਿਬ ਉਦੋਂ ਬਾਅਦ ਥਾਂ ਥਾਂ ਤੇ ਜਿੱਥੇ ਦੇਖੀਏ ਆਕਾ ਵੀ ਵਿਰੋਧ ਹੋ ਰਿਹਾ ਉਹਨਾਂ ਦਾ। ਜਟਾਣਾ ਸਾਹਿਬ ਦੇਖ ਲਓ, ਖੁਸ਼ਬਾਜ਼ ਜਟਾਣਾ ਦੀ ਤਲਵੰਡੀ, ਉਹਨਾਂ ਦਾ ਕੀ ਹਾਲ ਕਰ ਰੱਖਿਆ ਹੈਗਾ। ਉਦੋਂ ਬਾਅਦ ਝਾੜੂ ਦੀ ਗੱਲ ਕਰੀਏ, ਖੁੱਡੀਆਂ ਸਾਹਿਬ ਅੱਜ ਵੀ ਅਰਵਿੰਦ ਨਗਰ ਮਾਨਸਾ 'ਚ ਆਏ ਸੀਗੇ, ਕਿਸਾਨਾਂ ਨੇ ਧਰਨਾ ਲਾਤਾ ਤੇ ਉੱਥੇ ਵਿਰੋਧ ਕੀਤਾ ਪੂਰਾ ਜੱਜ ਕੇ, ਸਵਾਲ ਜਵਾਬ ਕੀਤੇ ਆ। ਪਰਮਪਾਲ ਕੌਰ ਜੀ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹ ਬੀਜੇਪੀ ਦਫ਼ਤਰ ਆਏ ਸੀ 3 ਦਿਨ ਪਹਿਲਾਂ, ਉੱਥੇ ਕਿਸਾਨਾਂ ਨੇ ਫਿਰ ਵਿਰੋਧ ਕੀਤਾ। ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ। ਇਹ ਜਿੱਤ ਠੀਕ ਹੈ, ਸੁਪਨੇ ਸਭ ਨੂੰ ਦੇਖਣੇ ਚਾਹੀਦੇ ਆ, ਮੈਂ ਨਹੀਂ ਕਹਿੰਦਾ ਸੁਪਨੇ ਨਹੀਂ ਦੇਖਣੇ ਚਾਹੀਦੇ, ਪਰ ਦਾਅਵੇਦਾਰੀਆਂ ਆਪਦੇ ਜ਼ਮੀਰ ਨੂੰ ਅੰਦਰ ਝਾਕ ਕੇ ਦੇਖਣੀਆਂ ਚਾਹੀਦੇ। ਸੱਚ ਉਹਨਾਂ ਨੂੰ ਵੀ ਪਤਾ ਹੈ, ਪਰ ਪਬਲਿਕ ਨੂੰ ਝੂਠ ਬੋਲਦੇ ਆਏ ਨੇ, ਬੋਲ ਰਹੇ ਨੇ ਹੁਣ ਵੀ ਕਿ ਵੋਟਰਾਂ ਨੂੰ ਆਪਾਂ ਕਿਸੇ ਦਾ ਝਾਂਸਾ ਦੇ ਕੇ ਕੋਈ ਵੋਟਾਂ ਪਵਾ ਲਈਏ, ਪਰ ਇਹ ਨਹੀਂ ਹੁੰਦਾ। ਝਾੜੂ ਨੇ 2022 ਚ ਵੀ ਇਹ ਕੀਤਾ ਸੀਗਾ ਕਿ ਬਦਲਾਅ ਦੇ ਨਾਂ ਤੇ 92 ਸੀਟਾਂ ਲਈਆਂ, ਪਰ ਅੱਜ ਅੱਕ ਚੁੱਕੇ ਨੇ ਲੋਕ, ਹਸ਼ਰ ਦੇਖ ਚੁੱਕੇ ਨੇ ਵੀ ਕੀ ਹਸ਼ਰ ਨੇ। ਨਾ ਫਸਲਾਂ ਦੇ ਮੁਆਵਜ਼ੇ ਮਿਲਿਆ, ਉਹੀ ਖੁੱਡੀਆਂ ਸਾਹਿਬ ਖੇਤੀਬਾੜੀ ਮੰਤਰੀ ਨੇ, ਗੜੇਮਾਰੀ ਹੋਈ, ਕੋਈ ਮੁਆਵਜ਼ਾ ਨਹੀਂ। ਮੂੰਗੀ ਦੀ ਐਮਐਸਪੀ ਦੀ ਗੱਲ ਕਰਦੇ ਸੀ, ਕੋਈ ਨਹੀਂ ਮਿਲੀ। ਅੱਜ ਫੇਰ ਇੱਥੇ ਲਿਫਟਿੰਗ ਦੀ ਗੱਲਾਂ ਚੱਲਦੀਆਂ, ਲੇਬਰ ਵਾਲੇ ਫੇਰ ਸਟ੍ਰਾਈਕ ਤੇ ਨੇ। ਕੋਈ ਆਪਾਂ ਦੇਖ ਲਈਏ ਫੂਡ ਦਾ ਜਿਹੜਾ ਖੇਤੀਬਾੜੀ ਨਾਲ ਕਿਸਾਨਾਂ ਦਾ, ਮਜ਼ਦੂਰਾਂ ਦਾ ਕੋਈ ਕੰਮ ਹੈ, ਇੱਕ ਨੇਪਰੇ ਨਹੀਂ ਚੜ੍ਹਿਆ। ਇਹ ਗੱਲ ਜਿੱਤ ਦੀ ਕਰਦੇ ਭੁੱਲ ਜਾਣਾ ਜੀਤ ਮਹਿੰਦਰ ਸਿੱਧੂ ਸਾਹਿਬ, ਖੁੱਡੀਆਂ ਸਾਹਿਬ, ਪਰਮਪਾਲ ਕੌਰ ਆਪਣੇ ਮੈਡਮ ਸਾਡੇ ਸਤਿਕਾਰਯੋਗ ਨੇ, ਉਹ ਵੀ ਭੁੱਲ ਜਾਣਾ। ਇੱਥੋਂ ਬੀਬਾ ਜੀ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਗੇ, ਬਿਨਾਂ ਕਿਸੇ ਆਪਾਂ ਕਹਿ ਦਈਏ ਸ਼ੱਕ ਭਾਵਨਾ ਤੋਂ।